ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਵੱਜ ਗਏ ਹੈਗੇ 7 ਤੇ ਆਪਾਂ ਸਭ ਤੋਂ ਪਹਿਲਾਂ ਆਪਦਾ ਐਕਸਰਸਾਈਜ਼ ਕਰਕੇ ਆ ਗਏ, ਜਿਮ ਗਏ ਸੀਗੇ। ਤੇ ਹੁਣ ਬਸ ਮੈਂ ਨਹਾਉਣਾ ਹੈਗਾ ਤੇ ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਖਾ ਕੇ ਤੇ ਫਿਰ ਅੱਜ ਦਾ ਕੰਮ ਹੈਗਾ ਜੀ ਆਪਣਾ ਭੈਣ ਦਾ ਸਮਾਨ ਛੱਡ ਕੇ ਆਉਣਾ ਹੈਗਾ। ਤੇ ਸਮਾਨ ਬਸ ਰੈਡੀ ਹੋਇਆ ਪਿਆ, ਗੱਡੀ ਆਉਣ ਵਾਲੀ ਹੈ, ਦੋ ਗੱਡੀਆਂ ਉੱਧਰੋਂ ਜਾਣੀਆਂ ਹੈਗੀਆਂ ਮੱਲਣ ਤੋਂ। ਉਹ ਕਹਿੰਦੇ ਵੀ ਅਸੀਂ ਆਪੇ ਆਪਦਾ ਰੈਡੀ ਕਰਕੇ ਜ਼ਿੰਮੇਵਾਰੀ ਨਾਲ ਭੇਜਾਂਗੇ, ਤੁਸੀਂ ਐਡਰੈਸ ਭੇਜ ਦਿਓ ਸਾਨੂੰ। ਉਹ ਕੰਪਲੀਟ ਆ ਆਪਣਾ ਕੰਮ ਤੇ ਬਸ ਇੱਥੋਂ ਸਮਾਨ ਲੱਦਣਾ ਹੈਗਾ। ਇੱਥੋਂ ਦੋਸਤ ਹੀ ਹੈ ਮੁੰਡਾ ਗੁਆਂਢ ਦਾ, ਉਹਦਾ ਕੈਂਟਰ ਹੈ। ਤੇ ਬਸ ਆਪਾਂ ਸਮਾਨ ਹੁਣ ਲੱਦ ਕੇ, ਪਹਿਲਾਂ ਸਮਾਨ ਲੱਦਾਂਗੇ, ਫਿਰ ਤਿਆਰ ਹੋ ਕੇ ਤੇ ਆਪਾਂ 10, 10:30 ਦੇ ਕਰੀਬ ਚੱਲਾਂਗੇ ਇੱਥੋਂ। ਚਲੋ ਫਿਰ ਆਪਾਂ ਹੁਣ ਬਾਕੀ ਕੰਮ ਕਰਦੇ ਹਾਂ। ਚੱਲ ਬਾਈ।
ਬਾਈ ਦੀ ਗੱਲ ਸੁਣ ਲੈ ਧਿਆਨ ਨਾਲ, ਫੋਨ ਛੱਡ ਦੇ ਖੜਾ।
ਦੱਸ ਕੇਰਾਂ ਬਾਈ, ਕੀ ਲੈਣਾ ਭਾਂਡਿਆਂ ਦਾ?
ਆ ਕਲੀ ਕਰਨਾ ਤੇ ਆ ਕਲੀ ਕਰਨੇ ਆ, ਤਿੰਨ ਚਾਰ ਹੋ ਗਏ।
ਚਾਰ ਹੋ ਗਏ।
ਉੱਤੋਂ ਲਾ ਦੇ ਬਾਈ ਟਾਂਕਾ।
ਕਲੀ ਭਰੀ ਜਾਊਗੀ ਇਹਦੀ ਤਾਂ।
ਕਲੀ ਭਰੀ ਹੋਊ।
ਚੱਕ ਦੇ ਫੱਟੇ ਕਰਾਂ ਜਿਹੜਾ ਹੁੰਦਾ। ਕੱਲ ਨੂੰ ਚੜਾ ਦੇਣੀ ਆ ਹਾਥੀ ਤੇ।
ਦੱਸ ਦੇ ਇਹਨਾਂ ਨੂੰ ਤੇ ਭਾਂਡੇ ਗਿਣ ਲੈ ਇਹਨਾਂ ਦੇ।
10 ਉਸਤਾਦ ਲਾ।
ਹੈਂ?
ਲਾਂਦਾ ਉਸਤਾਦ।
ਕਲੀ ਕਰ ਦਿਓ, ਬਾਹਰੋਂ ਪਾਲਸ਼ ਕਰ।
ਕਲੀ ਅੰਦਰ, ਬਾਹਰ ਪਾਲਿਸ਼।
ਇਹਦੇ ਕਲੀ ਆ।
ਕਲੀ ਹੋਊਗਾ ਇਹ।
ਬਾਹਰੋਂ ਥੋੜ੍ਹਾ ਕਲੀ ਹੋਊਗਾ ਇਹ।
ਇਹ ਪਾਲਿਸ਼ ਕਰਨਾ ਇਕੱਲੇ।
ਨਹੀਂ, ਇਹ ਪਾਲਿਸ਼ ਕਰਨਾ।
ਹਾਂ।
ਭਾਂਡੇ ਕਰਨੇ ਇਹਨਾਂ ਦੇ ਨਾ।
ਇਹ ਕੀ ਚੱਕੀ ਫਿਰਦਾ? ਇਹ ਸਟ੍ਰਾਅ ਕਿੱਥੋਂ ਭਾਲ ਲਿਆ? ਤੇਰੇ ਵੱਜੂਗੀ ਮੂੰਹ 'ਚ। ਆ ਜਾ, ਕੌਫੀ ਪਿਆਵਾਂ ਤੈਨੂੰ। ਹੁਣ ਕੀ ਕਰੀ ਜਾਂਦਾ? ਓ ਸਾਹਿਬ, ਕੀ ਕਰਦਾ ਪੁੱਤ? ਕੀ ਲੈਣਾ? ਕੀ ਲੈਣਾ ਹੁਣ ਦੱਸ। ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਠੀਕ ਹੈ, ਆ ਗਈ ਤਾਂ ਕੋਈ ਨਹੀਂ।
ਹਾਂ, ਹਾਂ, ਆਹ ਚੀਜ਼
ਸਾਰਾ ਆ ਗਿਆ।
ਇਹ ਕੀ ਕਰਨੀ ਹੈ ਡੋਲੀ? ਲੈ ਲੈ, ਲੈ ਲੈ।
ਆਈ ਹੈ?
ਹਾਂ, ਹਾਂ।
ਆਹ ਲਿਡ ਰੱਖ ਉੱਤੇ। ਇੱਕ ਡਿਨਰ ਸੈੱਟ ਮੈਲਾਮਾਈਨ।
ਤੇਰੇ ਮਗਰ ਪਿਆ। ਤੂੰ ਪਿਆ ਰਹਿੰਦਾ ਸੀ, ਪਿਆ ਰਹਿੰਦਾ ਸੀ।
ਨਹੀਂ, ਉਧਰ ਸਾਰਾ ਹੋ ਜਾਊਗਾ। ਇਹਨੂੰ ਜਿਹਨੂੰ ਟੇਪ ਲਾਣੀ, ਟੇਪ ਲਾਵਾਂਗੇ। ਇੱਕ ਕੁੱਕਰ ਪੀਆ।
ਰਹਿ ਨਾ ਜਾਵੇ ਬਸ ਕੁਛ।
ਕੱਪ ਸਟੀਲ ਦਾ ਸਿੰਗਲ ਪੀਸ।
ਹੈਂ?
Cup steel.
ਹਾਂਜੀ ਦੋਸਤੋ, ਹੁਣ ਆਪਾਂ ਕੋਟਕਪੂਰੇ ਜਾ ਆਏ ਹੈਗੇ ਹਾਂ ਤੇ ਭੈਣ ਦਾ ਬਸ ਥੋੜ੍ਹਾ ਜਿਹਾ ਸਮਾਨ ਰਹਿੰਦਾ ਸੀ ਭਾਂਡਿਆਂ ਦਾ, ਉਹ ਭਾਂਡੇ ਅੱਜ ਸਾਰੇ ਆਪਾਂ ਲੈ ਆਂਦੇ ਹੈਗੇ ਆ। ਬਸ ਇੱਕ ਹੀ ਰਹਿ ਗਿਆ ਸੀ ਇਕੱਲਾ ਇਹ ਕੰਮ ਆਪਣਾ, ਉਹ ਵੀ ਕਲੀਅਰ ਹੋ ਗਿਆ। ਬਾਕੀ ਆਪਣੇ ਸਾਰੇ ਕੰਮ ਟੋਟਲ ਹੋ ਗਏ ਕਲੀਅਰ। ਤੇ ਉਦੋਂ ਬਾਅਦ ਆ ਕੇ ਮੈਂ ਤੇ ਅਸੀਂ ਥੋੜ੍ਹੇ ਜਿਹੇ ਸੂਟ ਦੇਣੇ ਸੀ, ਕਿਸੇ ਦਾ ਕੰਮ ਅਧੂਰਾ ਪਿਆ ਸੀਗਾ ਤੇ ਉਹ ਕਰ ਲਿਆ ਹੈਗਾ। ਤੇ ਬਰਗਾੜੀ ਤੋਂ ਲੈਸਾਂ ਲੂਸਾਂ ਜਿਹੜੀਆਂ ਲੈਣੀਆਂ ਸੀ ਉਹ ਲੈ ਕੇ ਆ ਗਏ ਹੈਗੇ ਆ। ਤੇ ਹੁਣ ਇੱਕ ਦੋ ਸੂਟ ਘਰੇ ਪਏ ਹੈਗੇ, ਉਹ ਫੜਾ ਕੇ ਜਾਣੇ ਆਪਾਂ। ਤੇ ਫਿਰ ਆਪਾਂ ਵਾਪਸ ਹੁਣ ਪਿੰਡ ਹੀ ਚੱਲਾਂਗੇ ਆਪਣੇ। ਤੇ ਫਿਰ ਕੱਲ੍ਹ ਦਾ ਦੇਖਦੇ ਹਾਂ ਕੀ ਬਣਦਾ ਹੈਗਾ। ਤੇ ਪਰ ਹੁਣ ਵਿਆਹ ਦਾ ਕੰਮ ਇੱਦਾਂ ਦਾ ਹੁੰਦਾ ਹੈਗਾ, ਭਾਵੇਂ ਥੋੜ੍ਹਾ ਕੰਮ ਹੀ ਹੋਵੇ ਬਾਜ਼ਾਰ 'ਚ ਤੇ ਸਾਰਾ ਦਿਨ ਲੰਘ ਜਾਂਦਾ ਯਾਰ। ਤੇ ਚਲੋ ਫਿਰ ਹੁਣ ਆਪਾਂ ਦੇਖਦੇ ਹਾਂ ਅੱਗੇ ਕੀ ਬਣਦਾ ਹੈ, ਤੁਹਾਨੂੰ ਦਿਖਾਊਂਗਾ ਫਿਰ ਮੈਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਲੌਗ ਦੇ ਦੂਸਰੇ ਦਿਨ ਤੇ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਚੱਲੇ ਸੀ ਆਪਾਂ ਭੈਣ ਦਾ ਸਮਾਨ ਛੱਡਣ। ਸਮਾਨ ਰੈਡੀ ਹੋ ਗਿਆ, ਸਮਾਨ ਲੱਦ ਲਿਆ ਹੈਗਾ ਸਾਰਾ, ਕੁਛ ਗੱਡੀ 'ਚ ਰੱਖ ਲਿਆ, ਕੁਛ ਕੈਂਟਰ ਮੱਲਣ ਤੋਂ ਜਾਣਗੇ ਦੋ ਲੱਦ ਕੇ। ਕੁਛ ਸਮਾਨ ਆਪਣਾ ਉੱਥੋਂ ਹੀ ਜਾਣਾ ਹੈਗਾ, ਬਾਕੀ ਘਰੋਂ ਜਾਣਾ ਹੈਗਾ। ਤੇ ਹੁਣ ਆਪਾਂ ਚੱਲਦੇ ਹਾਂ ਤੇ ਉਹ ਆਪਾਂ ਨੂੰ ਮੁਕਤਸਰ ਮਿਲ ਜਾਣਗੇ, ਇਕੱਠੇ ਹੋ ਕੇ ਉੱਥੇ ਚਲੇ ਜਾਵਾਂਗੇ। ਚਲੋ ਫਿਰ ਹੁਣ ਆਪਾਂ ਚੱਲਦੇ ਹਾਂ ਦੋਸਤੋ। ਲਓ ਜੀ ਦੋਸਤੋ, ਆਪਾਂ ਪਹੁੰਚ ਗਏ ਸੀਗੇ ਭੈਣ ਦੇ ਘਰ ਲੈ ਕੇ ਸਮਾਨ ਤੇ ਲਾ ਦਿੱਤਾ ਸਮਾਨ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਚਾਹ ਪਾਣੀ ਪੀ। ਹਾਂਜੀ ਦੋਸਤੋ, ਹੁਣ ਆਪਾਂ ਆ ਗਏ ਸੀਗੇ ਘਰ ਤੇ ਤਕਰੀਬਨ ਆਪਾਂ ਚੱਲ ਪਏ ਸੀਗੇ ਉੱਥੋਂ, 4 ਵੱਜ ਗਏ ਸੀ ਮੇਰੇ ਹਿਸਾਬ ਨਾਲ। ਤੇ ਕੈਂਟਰ ਦੋ ਹਾਥੀ ਤਾਂ ਪਹਿਲਾਂ ਚਲੇ ਗਏ ਸੀ ਵਾਪਸ ਉਦੋਂ ਹੀ, ਜਿਹੜੇ ਫਰਨੀਚਰ ਵਾਲਿਆਂ ਨੇ ਭੇਜੇ ਸੀਗੇ, ਉਹ ਤਾਂ ਅੱਧੇ ਘੰਟੇ ਬਾਅਦ ਹੀ ਵਾਪਸ ਚਲੇ ਗਏ। ਤੇ ਦੂਜਾ ਕੈਂਟਰ ਮੇਰੇ ਤੋਂ ਪਹਿਲਾਂ ਆਇਆ ਹੈਗਾ ਕੁਛ ਟਾਈਮ ਵਾਸਤੇ, 15-20 ਮਿੰਟ ਪਹਿਲਾਂ, ਤੇ ਮੈਂ ਲੇਟ ਤੁਰਿਆ ਹੈਗਾ 15-20 ਮਿੰਟ। ਤੇ ਫਿਰ ਮੈਨੂੰ ਕੋਟਕਪੂਰੇ ਫਾਟਕ 'ਤੇ, ਮੈਂ ਫਾਟਕ ਵਾਲੀ ਸਾਈਡ ਆ ਗਿਆ ਵੀ ਚੱਲ ਮੈਂ ਬਾਹਰੇ ਬਾਹਰ ਇੱਧਰ ਕੋਠਿਆਂ ਵਿੱਚ ਦੀ ਲੰਘ ਜਾਂਗੇ, ਚੜ੍ਹ ਜਾਂਗੇ ਢਿੱਲਵਾਂ ਰੋਡ 'ਤੇ। ਤੇ ਉਹ ਫਾਟਕ ਲੱਗ ਗਿਆ, ਕੁਛ ਟਾਈਮ ਉੱਥੇ ਲੱਗ ਗਿਆ। ਤੇ ਹੁਣ ਮੈਂ ਆ ਗਿਆ ਸੀਗਾ ਘਰ। ਘਰ ਆ ਕੇ ਕੱਪੜੇ ਚੇਂਜ ਕਰਕੇ ਤੇ ਮੈਂ ਥੋੜ੍ਹੀ ਜਿਹੀ ਦਵਾਈ ਲੈਣੀ ਸੀ, ਥੋੜ੍ਹਾ ਜਿਹਾ ਐਸਿਡ ਬਣ ਗਿਆ ਅੱਜ। ਚਲੋ ਚਾਹ ਚੂਹ ਪੀਤੀ ਜਾਂਦੀ ਹੈਗੀ, ਅਗਲਾ ਤਾਂ ਮਾਨ ਤਾਨ ਨਾਲ ਪਿਆਉਂਦਾ ਹੈ ਅਤੇ ਪਰ ਫਿਰ ਵੀ ਪੀਤੀ ਜਾਂਦੀ ਹੈ। ਥੋੜ੍ਹਾ ਜਿਹਾ ਤੰਗ ਹੀ ਹੋਇਆ ਅੱਜ ਮੈਂ ਅਤੇ ਆ ਕੇ ਅਤੇ ਹੁਣ ਸਾਹਿਬ ਸਿੰਘ ਕਹਿੰਦਾ ਵੀ ਆਪਾਂ ਡੈਡੂ ਕਬੂਤਰ ਛੱਡੀਏ, ਅਤੇ ਸੁੱਖ ਸ਼ਾਂਤੀ ਨਾਲ ਆਪਾਂ ਸਾਰਾ ਸਮਾਨ ਘਰ ਛੱਡ ਆਏ ਹੈਗੇ ਆ ਭੈਣ ਦੇ, ਅਤੇ ਵਾਪਸ ਆ ਕੇ ਬਸ ਹੁਣ ਆਪਾਂ ਕਬੂਤਰ ਛੱਡ ਲਏ। ਸਾਹਿਬ ਸਿੰਘ ਕਹਿੰਦਾ ਵੀ ਡੈਡੂ ਮੈਨੂੰ ਖਿਡਾਓ, ਮੈਂ ਤੁਹਾਨੂੰ ਦਿਖਾਉਣਾ ਹੈਗਾ। ਹੁਣ ਕਬੂਤਰਾਂ ਨਾਲ ਖੇਡੀ ਜਾਂਦਾ ਹੈਗਾ। ਜਾਂ ਕਬੂਤਰਾਂ ਮੋੜ ਕੇ ਲਿਆ ਪੁੱਤ, ਉਹ ਆ ਗਏ ਕਬੂਤਰ, ਜਾ ਲੈ ਕੇ ਆ, ਜਾ ਲੈ ਕੇ ਆ ਭੱਜ ਕੇ। ਚੱਲ ਤਾੜੀਏ, ਜਾਂ ਤਾੜ ਦੇ ਪੁੱਤ, ਜਿੰਦਰਾ ਨਾ ਮੂੰਹ 'ਚ ਪਾ। ਚੱਲ ਕਬੂਤਰ ਤਾੜ ਆਪਣੇ, ਲੈ ਕੇ ਆ ਜਾ ਭੱਜ ਕੇ। ਤੇ ਦੋਸਤੋ, ਹੁਣ ਆਪਣਾ ਇੱਧਰ ਬਾਈ ਜੀ ਟੈਂਟ ਦਾ ਸਮਾਨ ਵੀ ਲਾਹ ਗਏ ਹੈਗੇ ਆ, ਟਰਸਟਾਂ ਦਾ ਸਮਾਨ ਆਇਆ ਪਿਆ ਹੈਗਾ, ਕੁਛ ਪਰਲੀ ਸਾਈਡ ਪਿਆ ਹੈਗਾ। ਬਾਕੀ ਸਮਾਨ ਅਜੇ ਕੱਲ੍ਹ ਨੂੰ ਲੈ ਕੇ ਆਉਣਗੇ, ਮੈਨੂੰ ਲੱਗਦਾ ਦੋ ਤਿੰਨ ਹਾਥੀਆਂ ਜਾਊਗਾ। ਤੇ ਸੁਬਾਹ ਹੀ ਆਪਣੇ ਹਲਵਾਈ ਨੇ ਵੀ ਆ ਜਾਣਾ ਹੈਗਾ 8 ਵਜੇ, ਤੇ ਕੱਲ੍ਹ ਤੋਂ ਫਿਰ 11 ਤਰੀਕ ਹੋ ਗਈ ਹੈ। ਤੇ ਬਾਕੀ ਆਪਣੇ ਵਿਆਹ ਦੇ ਸਾਰੇ ਜਿਹੜੇ ਆਪਾਂ ਬਾਹਰ ਕੰਮ ਕਰਨੇ ਸੀ ਉਹ ਸਾਰੇ ਕਲੀਅਰ ਹੋ ਗਏ ਨੇ, ਤੇ ਬਸ ਤੇਲ ਲਿਆਉਣਾ ਸੀ, ਉਹ ਛੋਟਾ ਭਾਈ ਲੈ ਕੇ ਆ ਗਿਆ ਹੈਗਾ। ਤੇ ਜਿਹੜੇ ਆਪਾਂ ਸਿਲੰਡਰ ਲੈਣੇ ਹੈਗੇ ਉਹ ਦੋ ਸੁਬਾਹ ਭਰਾਵਾਂਗੇ, ਕੱਲ੍ਹ ਨੂੰ ਆਊਗਾ ਸਿਲੰਡਰਾਂ ਵਾਲਾ, ਤੇ ਫਿਰ ਕੱਲ੍ਹ ਤੋਂ ਕੰਮ ਆਪਣਾ ਚੱਲ ਪੈਣਾ ਹੈਗਾ। ਟੈਂਟ ਵੀ ਲੱਗ ਜਾਣਾ ਹੈਗਾ, ਕਿਉਂਕਿ ਪਹਿਲਾਂ ਹੀ ਬਾਈ ਜੀ ਕਹਿੰਦੇ ਵੀ ਆਪਣਾ ਸਮਾਨ ਕਿਤੋਂ ਲਾਹੁਣਾ ਸੀਗਾ ਤੇ ਆਪਾਂ ਇੱਥੇ ਹੀ ਲਾ ਜਾਂਦੇ ਹਾਂ। 11 ਤਰੀਕ ਤੋਂ ਹੀ ਲੱਗ ਜਾਣਾ ਪ੍ਰੋਗਰਾਮ ਆਪਣੇ, 13 ਤਰੀਕ ਨੂੰ ਆ, 14 ਦਾ ਆਪਾਂ ਗੈਪ ਰੱਖਿਆ ਹੈਗਾ ਤੇ 15 ਦਾ ਫਿਰ ਆਪਣੇ ਆਨੰਦ ਕਾਰਜ ਆ ਭੈਣ ਦੇ। ਤੇ ਬਸ ਕੱਲ੍ਹ ਤੋਂ, ਕਿਉਂਕਿ ਮੇਰੇ ਤਾਂ ਬਾਹਰ ਦੇ ਛੋਟੇ ਮੋਟੇ ਕੰਮ ਹੋ ਜਾਂਦੇ ਸਾਰੇ, ਮੈਨੂੰ ਉਹ ਕਰਨੇ ਪੈਂਦੇ ਆ। ਛੋਟਾ ਭਾਈ ਚੱਲ ਸੰਭਾਲ ਲੈਂਦਾ, ਅੱਜ ਤੇਲ ਪਵਾ ਲਿਆ, ਆਪਦੀ ਜ਼ਿੰਮੇਵਾਰੀ ਨਾਲ ਸਿਲੰਡਰ ਭਰਾ ਲੂਗਾ। ਆਟਾ ਉਹਨੇ ਪਿਸਾ ਲਿਆ ਹੈਗਾ ਕੁਆਂਟਲ, ਇੰਨਾ ਕੁ ਲੱਗਣਾ ਹੈਗਾ। ਤੇ ਹੁਣ ਉਹ ਸ਼ਾਮ ਦੇ ਮੈਨੂੰ ਲੱਗਦਾ 7 ਕੁ ਵੱਜ ਗਏ, ਤੇ ਹੁਣ ਆਪਾਂ ਫੁਲਕਾ ਖਾ ਲਈਏ ਤੇ ਫਿਰ ਕੰਮ ਕਰਾਂਗੇ ਬਾਕੀ ਜਿਹੜੇ ਰਹਿੰਦੇ ਆ। ਹਾਂਜੀ ਦੋਸਤੋ, ਹੁਣ ਆਪਾਂ ਰੋਟੀ ਖਾ ਲਈ ਸੀਗੀ। ਰੋਟੀ ਖਾ ਕੇ ਕੁਝ ਗੱਲਾਂ ਬਾਤਾਂ ਕੀਤੀਆਂ ਸਾਰਿਆਂ ਨੇ ਬੈਠ ਕੇ, ਤੇ ਹੁਣ ਦੁੱਧ ਪੀ ਲਿਆ ਹੈਗਾ ਆਪਾਂ, ਤੇ ਹੁਣ ਆਪਾਂ ਕਰਦੇ ਹੈਗੇ ਆਰਾਮ। ਸਾਹਿਬ ਸਿੰਘ ਵੀ ਸੌਂ ਗਿਆ ਤੇ ਬਾਕੀ ਮੈਂਬਰ ਵੀ ਸੌਂ ਗਏ ਹੈਗੇ ਆ, ਤੇ ਮੈਂ ਜਿੰਦਰੇ ਜਿੰਦਰੇ ਲਾ ਕੇ ਆ ਗਿਆ ਸੀਗਾ, ਤੇ ਹੁਣ ਰੈਸਟ ਕਰਦੇ ਹਾਂ ਆਪਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ। ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਲਾਈਕ ਕਮੈਂਟ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ।